ਲੈ, ਐਂ ਕਰਦੀ ਆ, ਮੈਂ ਤਾਂ ਪੰਗਾ ਬੀਜ ਲਿਆ ਆ ਬੁੜੀ ਜੀ ਨੂੰ ਕਹਿ ਕੇ। ਆਪ ਤਾਂ ਉੱਡ ਜੂਗੀ, ਝੋਲਾ ਚੱਕੂਗੀ, ਕਦੇ ਕੁੜੀਆਂ ਕੋਲੇ ਉੱਡ ਜਾਂਦੀ, ਕਦੇ ਪੇਕੀ ਉੱਡ ਜਾਂਦੀ ਆ। ਆ ਪਸ਼ੂਆਂ 'ਚ ਚੌਣਿਆਂ 'ਚ ਮੈਨੂੰ ਵਾੜ ਜਾਂਦੀ ਹੈਗੀ ਵੀ ਤੂੰ ਚੱਕੀ ਫਿਰ ਫੌੜਾ ਤੇ ਸਿੱਟਦੀ ਫਿਰ ਪਸ਼ੂਆਂ ਦਾ ਗੋਹਾ। ਕੀ ਮੌਜ ਲੱਗੀ ਹੈਗੀ। ਦੁੱਧ ਦੇ ਪੈਸੇ ਫੜਨ ਵਾਰੀ ਵੀ ਬੁੜੀ ਮੂਹਰੇ ਹੋ ਜਾਂਦੀ ਆ, ਪਸ਼ੂਆਂ ਦੇ ਪੈਸੇ ਵੱਟਣ ਵਾਰੀ ਵੀ ਬੁੜੀ ਮੂਹਰੇ ਹੋ ਜਾਂਦੀ ਆ, ਪਸ਼ੂਆਂ 'ਚ ਮੈਨੂੰ ਵਾੜ ਦਿੰਦੀ ਆ। ਹੱਦ ਹੋਈ ਖੜੀ ਆ ਜਮਾਂ। ਹੁਣ ਮੈਂ ਮਰ ਜਾਂ, ਕੋਈ ਦੁੱਖ ਸੁੱਖ ਸੁਣਨ ਵਾਲਾ ਵੀ ਨਹੀਂ। ਨਹੀਂ ਮੈਂ ਕਰਾਂ ਤਾਂ ਕੀ ਕਰਾਂ? ਨਹੀਂ ਰੋਜ਼ ਪਸ਼ੂ ਸਾਂਭਦੀ ਆ, ਦੋ ਪੈਸੇ ਕਦੇ ਵੱਟੇ ਨਹੀਂ ਗਏ।
ਕੀ ਹੋ ਗਿਆ ਭੈਣੇ, ਕੱਲੀ ਬੋਲੀ ਜਾਂਦੀ ਆ?
ਨਹੀਂ ਨਹੀਂ, ਜਿਹੜਾ ਕੁਛ ਹੋਇਆ ਤੂੰ ਉਹ ਪੁੱਛ। ਨਹੀਂ ਭੈਣੇ, ਮੈਂ ਤਾਂ ਬੁੜੀ ਨੂੰ ਆਏਂ ਆਖਿਆ ਸੀਗਾ, ਮੈਂ ਆਖਿਆ ਚੱਲ ਜੇ ਬਾਹਰ ਅੰਦਰ ਜਾਣਾ ਹੋਵੇ ਤਾਂ ਤੂੰ ਵਗ ਜਾ ਕਰ। ਮੈਨੂੰ ਤਾਂ ਐ ਨਹੀਂ ਪਤਾ ਸੀ ਵੀ ਹੁਣ ਖਹਿੜਾ ਛੁਡਾ ਲੂ ਉਹ ਨੀਰਾ ਪਾਉਣ ਤੋਂ। ਭੈਣੇ ਮੈਂ ਕਹਤਾ ਮੋਟੇ ਮੋਟੇ ਜਿਹੇ ਪਸ਼ੂ ਬੇਬੇ ਮੈਂ ਸਾਂਭ ਦਿਆ ਕਰੂੰਗੀ। ਹੁਣ ਝੋਲਾ ਚੱਕਦੀ ਕੁੜੀਆਂ ਕੋਲੇ ਵਗ ਜਾਂਦੀ, ਝੋਲਾ ਚੱਕਦੀ ਭੈਣੇ ਪੇਕੀ ਉੱਡ ਜਾਂਦੀ ਹੈ, ਝੋਲਾ ਚੱਕਦੀ ਇਹਦੀ ਨਣਦ ਕੋਲੇ ਵਗ ਜਾਂਦੀ ਹੈ। ਪਤਾ ਨਹੀਂ ਬੁੜੀ ਨੇ ਤਾਂ ਕੋਈ ਸਕੀਰੀ ਛੱਡੀ ਨਹੀਂ। ਇੱਕ ਬਾਹਰਲਾ ਦੇਸ ਰਹਿੰਦਾ, ਮੈਨੂੰ ਲੱਗਦਾ ਵੀਜ਼ਾ ਲਵਾ ਕੇ ਹੁਣ ਉੱਥੇ ਵੀ ਜਾਊਗੀ।
ਅੱਛਾ ਭੈਣੇ।
ਹੋਰ।
ਹਾਂ ਨੀ ਭੈਣੇ, ਵਾਹਵਾ ਬੰਨੀ ਬੈਠੀ ਆ ਪਸ਼ੂ।
ਨੀ ਵਾਹਵਾ ਬੰਨੀ ਬੈਠੇ ਪਸ਼ੂ ਨਾ, ਪਸ਼ੂਆਂ ਤਾਂ ਗਿਣਤੀ ਹੈ ਨਹੀਂ। ਨੀ ਕੀ ਕਰਾਂ, ਆਪਦੀ ਆਪ ਹੀ ਕੰਡੇ ਬੀਜ ਲਏ। ਹੁਣ ਮੈਂ ਕਿਹਾ ਦੇਖੀ ਜਾਊਗੀ ਫਿਰ, ਹੋਰ ਕੀ ਕਰਾਂ ਹੁਣ। ਮੈਂ ਤਾਂ ਪੰਗਾ ਕਰ ਲਿਆ ਖੜਾ। ਹੁਣ ਧੀਏ ਧੀਏ ਕਹਿ ਕੇ ਜੇ ਉੱਡ ਜਾਂਦੀ ਹੈਗੀ।
ਨੀ ਭੈਣੇ, ਤੈਨੂੰ ਇੱਕ ਗੱਲ ਮੈਂ ਕਹਾਂ?
ਹਾਂ।
ਮੈਂ ਤਾਂ ਐਂ ਕਹਿੰਦੀ ਸੀ, ਆਹ ਕੱਟੀ ਜਿਹੀ ਵੱਢ ਰੱਖੀ ਜਿਹੜੀ, ਇਹਨੂੰ ਮੈਨੂੰ ਦੇ ਦੇ।
ਹਾਏ ਹਾਏ, ਨੀ ਚੁੱਪ ਕਰ ਜਾ, ਚੁੱਪ ਕਰ ਜਾ। ਮੇਰੀ ਗੱਲ ਸੁਣ ਲੈ, ਜੇ ਮੈਂ ਤੈਨੂੰ ਕੱਟੀ ਦੇਤੀ, ਬੁੜੀ ਨੇ ਤਾਂ ਤੈਨੂੰ ਤਾਂ ਮੈਂ ਕੱਟੀ ਦੇ ਦੂੰ, ਬੁੜੀ ਨੇ ਤਾਂ ਮੇਰੀ ਜਾਨ ਕੱਢ ਲੈਣੀ ਆ।
ਕਿਉਂ ਨੀ ਭੈਣੇ, ਐ ਤੁਹਾਡੀ ਬੁੜੀ ਕਹਿੰਦੀ ਆ, ਕਹਿੰਦੀ ਤਾਂ ਮੈਂ ਕੱਟਿਆਂ ਨੂੰ ਵੇਚ ਕੇ ਆ ਕਹਿੰਦੀ।
ਨੀ ਮੇਰੀ ਗੱਲ ਸੁਣ, ਨੀ ਹਾਂ ਨੀ ਬਚਨੋ, ਇੱਕ ਗੱਲ ਤਾਂ ਤੇਰੇ ਦਿਮਾਗ 'ਚ ਮੇਰੇ ਆਈ। ਨੀ ਤੂੰ ਇੱਥੇ ਹੀ ਰੁਕ, ਮੈਂ ਹੁਣੀ ਜੁਗਾੜ ਲਾ ਕੇ ਆਈ। ਨੀ ਆਹੋ, ਮੇਰੀ ਗੱਲ ਸੁਣ, ਜਦੋਂ ਦੋ ਪੈਸੇ ਨਾ ਵੱਟੇ, ਆ ਕੱਟੀਆਂ ਪੜਟੀਆਂ ਨੀਰਾ ਪਾਉਣ ਦਾ ਕੀ ਫਾਇਦਾ ਹੋਇਆ? ਨੀ ਮੇਰੀ ਗੱਲ ਸੁਣ ਲੈ, ਨੀ ਕਦੇ ਤਾਂ ਵੇਚ ਕੇ ਪੈਸੇ ਵੱਟ ਲੈਂਦੀ ਐ, ਨੀ ਦੁੱਧ ਦੇ ਪੈਸੇ 2 ਦਿਨ ਪਹਿਲੇ ਉੱਡ ਜਾਂਦੀ ਐ ਹਿਸਾਬ ਕਰਨ। ਨੀ ਤੇਰੇ ਵਾਲੀ ਗੱਲ, ਜਦੋਂ ਦੋ ਪੈਸਿਆਂ ਦੀ ਕੁੰਡੀ ਨਾ ਲਾਈ ਭੈਣੇ, ਫਾਇਦਾ ਕੀ ਹੋਇਆ? ਤੂੰ ਰੁਕ, ਮੈਂ ਹੁਣੀ ਆਈ। ਹਾਂ ਹੋ।
ਨੀ ਭੈਣੇ, ਜਾਂਦੀ ਆ।
ਨੀ ਤੂੰ ਸੁਣ ਤਾਂ ਸਹੀ, ਤੈਨੂੰ ਕੱਟੀ ਮੈਂ ਅੱਜ ਦੇ ਕੇ ਤੋਰੂੰ, ਤੂੰ ਰੁਕ ਜਾ 2 ਮਿੰਟ।
ਪਤਾ ਨਹੀਂ ਕਿੱਧਰ ਉੱਡ ਗਈ। ਚੱਲ ਮੈਨੂੰ ਕੀ ਮਾੜੀ ਆ, 5000 ਰੁਪਇਆ ਦੇ ਦੂੰਗੀ ਸਾਰਾ ਕੱਟੀ ਦਾ। 5000 ਦਾ ਤਾਂ ਕੋਈ ਊਂ ਹੀ ਨਹੀਂ ਕੁਛ ਦਿੰਦਾ ਹੈਗਾ। ਮੈਂ ਕੱਟੀ ਲੈ ਜੂੰਗੀ ਤਾਂ ਹੈ ਤਾਂ ਇਹ ਕਮਲੀ। ਚੱਲ ਮੈਨੂੰ ਕੀ ਹੈਗਾ, ਕਮਲੀ ਹੈ ਤਾਂ।
ਨੀ ਫੋਨ ਵੀ ਨਹੀਂ ਚੱਕਦੀ, ਪਤਾ ਨਹੀਂ ਕਿੱਧਰ ਮਰੀ ਆ। ਨੀ ਮੈਂ ਮਰ ਜਾ, ਸੁਣ ਵੀ ਨਾ ਜਾਵੇ। ਆ ਚੱਕ ਲੈ। ਹੈਲੋ ਬੀਬੀ, ਆਪਣੀ ਤਾਂ ਕੱਟੀ ਚੋਰੀ ਹੋ ਗਈ, ਜਮਾਂ ਹੀ ਪੱਟੇ ਗਏ, ਲੁੱਟੇ ਗਏ। ਨੀ ਬੀਬੀ ਕਿਹੜੀ? ਨੀ ਬੀਬੀ ਉਹੀ ਜਿਹੜੀ ਹੁਣ ਹੋਈ ਸੀ ਛੋਟੀ ਜੀ।
ਨੀ ਮੈਂ ਤਾਂ ਭੱਜ ਭੱਜ ਬੀਬੀ ਮੇਰਾ ਤਾਂ ਦਮ ਚੜਿਆ ਪਿਆ ਹੈ। ਨੀ ਮੈਂ ਤਾਂ ਚੋਰਾਂ ਨੂੰ ਭਾਲਦੀ ਫਿਰਦੀ ਆ, ਹੁਣ ਕੁਛ ਨਾ ਕਰਾਂ। ਨੀ ਫਿਰ ਮੈਂ ਘਰੇ ਵੜ ਜਾ। ਨੀ ਬੀਬੀ ਫਿਰ ਆਪਣੀ ਕੱਟੀ, ਹਾਏ ਹਾਏ ਬੀਬੀ ਤੇਰੀ ਕੱਟੀ ਪਤਾ ਨਹੀਂ ਕਿੱਧਰ ਗਈ। ਹੁਣ ਤੂੰ ਕਾਹਦੇ ਪੈਸੇ ਵੱਟੇਗੀ? ਮੈਨੂੰ ਤਾਂ ਕਦੇ ਤੂੰ ਪੰਜੀ ਦਿੱਤੀ ਨਹੀਂ। ਚੰਗਾ ਬੀਬੀ ਮੈਂ ਘਰੇ ਮੁੜਦੀ ਆ ਹੁਣ ਫਿਰ, ਕੱਟੀ ਤਾਂ ਹੁਣ ਗਈ, ਆਪਣੀ ਕੱਟੀ ਤਾਂ ਚੋਰੀ ਹੋ ਗਈ। ਚੰਗਾ ਆਏ ਲਾਈ ਬੁੜੀ ਨੂੰ ਕੁੰਡੀ, ਮੌਜ ਨਾਲ ਵੱਟ ਲੈਂਦੀ ਸੀ ਪੈਸੇ। ਆਹੋ ਹੁਣ ਲਾ ਲਾ ਜ਼ੋਰ ਬੁੜੀਏ, ਕੱਟੀ ਚੋਰੀ ਹੋ ਗਈ ਤੇਰੀ। ਜਾ ਆ ਜਾ ਝੋਲਾ ਚੱਕ ਕੇ ਚੱਲ। ਓਹੋ ਹੁਣ ਕਿੱਧਰ ਭੱਜ ਗਈ?
ਹਾਂ ਨੀ ਭੈਣੇ, ਮੈਂ ਤਾਂ ਇੱਧਰ ਵਗ ਗਈ ਸੀ।
ਨੀ ਉਰੇ ਆ ਨੀ ਭੈਣੇ ਬਚਨੋ, ਮੇਰੀ ਗੱਲ ਸੁਣ ਲੈ। ਨੀ ਪੈਸੇ ਤੂੰ ਮੈਨੂੰ ਨਗਦ ਦੇ ਕੇ ਜਾਏਂਗੀ?
ਹਾਂ ਭੈਣੇ, ਨਗਦੀ ਦੇ ਕੇ ਜਾਊਂਗੀ, ਤੂੰ ਕੱਟੀ ਖਵਾ ਦੇ ਮੈਨੂੰ।
ਨੀ ਮੇਰੀ ਗੱਲ ਸੁਣ ਲੈ, ਪੂਰਾ 5000 ਰੁਪਏ ਦੀ ਦੇਊਂਗੀ ਕੱਟੀ, ਉਦੋਂ ਘੱਟ ਨਹੀਂ ਦਿੰਦੀ।
ਹਾਂ ਹਾਂ, ਪੰਜ ਦੇ ਦੂੰਗੀ ਤੈਨੂੰ ਮੈਂ, ਤੂੰ ਮੈਨੂੰ ਕੱਟੀ ਖਿਲਾ ਦੇ, ਪੈਸੇ ਮੈਂ ਤੈਨੂੰ ਆਪੇ ਫੜਾ ਦੂੰਗੀ ਆ ਕੇ।
ਨੀ ਊਂ ਤਾਂ ਤੂੰ ਜਿਉਂਦੀ ਰਹਿ, ਮੈਨੂੰ ਮੱਤ ਦੇਤੀ। ਕਦੇ ਬੁੜੀ ਦਾ ਮੁੰਡਾ ਫੜ ਲੈਂਦਾ, ਕਦੇ ਬੁੜੀ ਫੜ ਲੈਂਦੀ ਪੈਸੇ। ਨੀ ਹੁਣ ਪਤਾ ਲੱਗੂਗਾ। ਹੁਣ ਵੀ ਬੁੜੀ ਢਿੱਡ 'ਚ ਪਾਊਗੀ ਕੱਟੀ। ਮੈਨੂੰ ਕਹਿੰਦੀ ਐ ਵਗ ਜਾ ਵਗ ਜਾ ਪੁੱਤ, ਘਰੇ ਮੁੜ ਜਾ, ਚੋਰਾਂ ਦੇ ਮਗਰ ਨਾ ਭੱਜ, ਕਿਤੇ ਤੇਰੇ ਨਾ ਚੋਰ ਸੱਟ ਫੇਟ ਮਾਰਨ। ਆਈ ਨਹੀਂ ਪਤਾ ਬੇਬੇ ਮੈਂ ਹੀ ਤੇਰੇ ਸੱਟ ਮਾਰੀ ਆਹ ਕੱਟੀ ਵਾਲੀ।
ਚਲ ਕੋਈ ਨੀ ਕੋਈ ਨੀ ਭੈਣੇ, ਤੂੰ ਤਾਂ ਬੜੀ ਸਕੀਮਣ ਨਿਕਲੀ। ਚੱਲ ਕੋਈ ਨੀ, ਤੂੰ ਮੈਨੂੰ ਕੱਟੀ ਖਿਲਾ ਕਰ, ਮੈਂ ਤੈਨੂੰ ਤੇ ਪੈਸੇ ਮੈਂ ਫੇਰ ਦੇ ਦੂੰਗੀ।
ਨੀ ਫੇਰ ਨੀ ਭੈਣੇ, ਨਗਦ ਦੇ ਜਾ, ਮਨ ਬਦਲਦੇ ਦਾ ਪਤਾ ਨਹੀਂ ਲੱਗਦਾ। ਨਾਲੇ ਆਏ ਨਹੀਂ ਪਤਾ ਆਪਦਾ ਮਨ ਕਿਹੜੇ ਵੇਲੇ ਬਦਲ ਜੇ। ਨਾ ਭੈਣੇ ਮੇਰੀ ਸੁਣ ਲੈ ਗੱਲ, ਨਾਲੇ ਇੱਕ ਗੱਲ ਯਾਦ ਰੱਖੀ ਭੈਣੇ, ਜਿਹੜੀ ਮੈਂ ਤੈਨੂੰ ਕੱਟੀ ਦੇਊਂਗੀ, ਕੱਟੀ ਬਚਾ ਕੇ ਰੱਖੀ, ਕਿਤੇ ਮੇਰੀ ਸੱਸ ਨੇ ਆਉਂਦੀ ਹੋਈ ਨੇ ਦੇਖ ਲਈ ਕੱਟੀ, ਸਿਆਣ ਲਈ ਕੱਟੀ ਉਹ ਖੋਹ ਲਿਆਈ ਭੈਣੇ, ਫੇਰ ਮੈਂ ਤੂੰ ਐਂ ਦੇਖ ਲਈ, ਮੈਂ ਤੇਰਾ 5-5 ਹਜ਼ਾਰ ਕੋਈ ਮੋੜਨਾ ਨਹੀਂ ਹੈਗਾ।
ਚੱਲ ਕੋਈ ਨੀ ਕੋਈ ਨੀ, ਨਾ ਮੋੜੀ ਚੰਗਾ, ਮੈਂ ਪੈਸੇ ਲੈ ਕੇ ਆਉਣੀ ਆ ਘਰੋਂ। ਚੰਗਾ, ਤੂੰ ਕੱਟੀ ਤਿਆਰ ਰੱਖੀ।
ਹਾਂ ਭੈਣੇ ਕੱਟੀ ਤਿਆਰ ਹੈ, ਨਾਲੇ ਐਂ ਨੀ ਪਤਾ ਮੇਰੀ ਸੱਸ ਤਾਂ ਕਦੋਂ ਆ ਟੱਪ ਕੇ, ਤੂੰ ਕੱਟੀ 'ਚ ਲੈ ਜਾ ਹੱਕ ਕੇ।
ਚੰਗਾ ਚੰਗਾ, ਲਿਆਉਣੀ ਮੈਂ ਪੈਸੇ।
ਆਹੋ ਸਾਡੇ ਤਾਂ ਵਾਧੂ ਖੜੀਆਂ ਸੀ, ਮੈਂ ਤਾਂ ਤੈਨੂੰ ਤਾਂ ਦੇਤੀ।
ਚੰਗਾ, ਮੈਂ ਲਿਆਉਣੀ ਆ।
ਨਹੀਂ ਨਾਲੇ ਮੇਰੀ ਗੱਲ ਸੁਣ ਲੈ, ਇਹ ਗੱਲ ਦਾ ਰਾਜ ਰਾਜ ਰੱਖੀ।
ਚੰਗਾ ਭੈਣੇ, ਚੰਗਾ।
ਹਾਂ ਹੋ ਮੇਰੀ ਗੱਲ ਸੁਣ ਇੱਕ, ਇਹ ਤਾਂ ਕੱਟੀ ਆਈ ਨਹੀਂ ਪਤਾ ਭੈਣੇ 5 ਲੱਖ ਦੀ ਬਣੂ ਕਿ 7 ਲੱਖ ਦੀ ਬਣੂਗੀ।
ਆਹੋ ਆਹੋ, ਕੋਈ ਨੀ ਕੋਈ ਨੀ।
ਹਾਂ ਹੋ ਨਾਲੇ ਸਾਡੀ ਕੱਟੀ ਵਰਗੀ ਕੱਟੀ ਤੈਨੂੰ ਮਿਲਣੀ ਕਿਤੇ ਨਹੀਂ।
ਚੰਗਾ।
ਨਹੀਂ ਕੁਛ ਨਹੀਂ ਹੁੰਦਾ, ਜੈ ਨੂੰ ਖਾਵੇ ਆਹ ਵਧੀਆ ਹੋ ਗਿਆ। ਨਹੀਂ 5000 ਤਾਂ ਵੱਟਿਆ, ਪਰ ਹਾਂ ਨਹੀਂ ਮੈਂ ਇੱਕ ਗੱਲ ਐ ਵੀ ਹੈਗੀ ਐ, ਨਹੀਂ ਆ ਬੁੜੀ ਦੇ ਪੈਸੇ ਵੱਟਣ ਦੇ ਚੱਕਰ 'ਚ ਨਕੁੱਤੇ ਨਾਲ ਕਿਤੇ ਆਹ ਨਾ ਪੰਜ ਪੰਜ ਦੀਆਂ ਫੜਾਈ ਜਾਵਾਂ। ਹੂੰ ਹੂੰ ਦੀਨਮਾਨ ਮੈਂ ਨਹੀਂ ਉਹਦਾ ਹਲਿਆਉਂਦੀ, ਕੁਛ ਨਹੀਂ ਹੁੰਦਾ, ਪੰਜ ਤਾਂ ਲੈ ਕੇ ਪਾ ਵੀਰਾਂ ਗੱਲੇ 'ਚ। ਚੱਲ।
ਸਟਾਰਟ।
ਹਾਏ ਨੀ, ਨੀ ਤੂੰ ਨੀਰੇ ਨਾਲ ਰੱਜ ਲਈ ਕਿ ਨਾ? ਹਾਏ ਨੀ ਤੂੰ ਰੱਜ ਲਈ ਕਿ ਨਾ? ਨੀ ਤੂੰ ਕਿੱਡੀ ਸਿਆਣੀ ਆ। ਹਾਏ ਨੀ ਮੇਰੀ ਸੱਸ ਦੇ ਕੱਟਗੇ।
ਹਾਂ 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 ਨੀ ਭੈਣੇ, ਕੱਟੀ ਤਾਂ ਬਲਾ ਸੋਹਣੀ ਐ। ਲੈ ਫੜ ਤੇਰੇ ਪੈਸੇ, ਪੂਰੇ 5000 ਹੈਗਾ, ਗਿਣ ਲਈ।
ਨੀ ਮੇਰੀ ਗੱਲ ਸੁਣ ਲੈ, ਮੈਂ ਤਾਂ ਭੈਣੇ ਆਪਦੇ ਸੰਭਾਲ ਲਾਂ। ਨਪੁੱਤੇ ਦਾ 5000 ਦੇ ਨੋਟ ਦੀ ਤਾਂ ਬੂਥੀ ਨਹੀਂ ਦੇਖੀ ਸੀ ਕਦੇ। ਨੀ ਬਦਗਾ ਹੋ ਗਿਆ, ਪੰਜ ਤਾਂ ਵੱਟਿਆ ਆ ਚੱਕ। ਮੈਂ ਕੀ ਲਾਉਣਾ ਕੱਟੀਆਂ ਚੜਤੀਆਂ ਤੋਂ ਭੈਣੇ, ਨੀਰਾ ਖਾਂਦੀਆਂ ਜੀ, ਨੀਰਾ ਖਾ ਲੈਂਦੀਆਂ, ਐਡੇ ਐਡੇ ਫੋਸ। ਆਹੋ, ਜਾ ਨੀ, ਜਾ ਕੇ ਮੇਰੀ ਗੁਆਂਢਣ ਦੇ ਘਰੇ ਕਰੀ ਫੋਸ। ਚੱਲ ਚੱਲ।
ਆ ਜਾ ਨੀ ਭੈਣੇ, ਆ ਜਾ, ਲਿਆ ਲਿਆ।
ਨੀ ਭੈਣੇ, ਉੱਥੋਂ ਤੱਕ ਤੇਰੇ ਨਾਲ ਹਕਾਇਆ ਨਹੀਂ ਆ ਮੈਂ।
ਆ ਜਾ ਆ ਜਾ।
ਆਹੋ, ਚੱਲ ਨੀ ਚੱਲ ਭੈਣ ਬਣ ਕੇ ਟੱਪ ਜਾ ਕਿਤੇ ਮੇਰੀ ਸੱਸ ਨਾ ਆ ਜੇ।
ਆ ਜਾ ਨੀ ਕੱਟ ਕੇ ਆ ਜਾ।
ਨੀ ਮੇਰੀ ਗੱਲ ਸੁਣ ਲੈ ਭੈਣੇ, ਦਬਾ ਦਬ ਲੈ ਕੇ ਟੱਪ ਜਾ ਨਾਲੇ, ਤੈਨੂੰ ਪਤਾ ਹੀ ਹੈ ਮੇਰੇ ਸੱਸ ਦੇ ਸੁਭਾਅ ਦਾ ਤਾਂ।
ਹਾਂ ਨੀ ਭੈਣੇ, ਜਾਨੀ ਆ। ਕੋਈ ਨੀ ਕੋਈ ਨੀ, ਆ ਤੇਰੀ ਕੱਟੀ ਵੇਚ ਕੇ ਨਾਨਕ ਛੱਕ ਭਰ ਕੇ ਆਊਂ, ਨਾਨਕ ਛੱਕ ਆਉਂਦੀ ਮੂਹਰੇ ਨੀ ਭੈਣੇ, ਤਾਂ ਭਜਾਉਂਦੀ ਵਾਲੀ ਆ ਕੱਟੀ ਜੀ।
ਨੀ ਸੱਚੀ?
ਹੋਰ।
ਨੀ ਮੈਂ ਮਰ ਜਾ, ਉਹ ਇੰਨਾ ਨਫਾ ਕੱਢੇਗੀ?
ਆਹੋ ਆਹੋ, ਚੰਗਾ ਚੰਗਾ।
ਨੀ ਮੇਰੀ ਗੱਲ ਸੁਣ ਲੈ, ਚੱਲ ਕੋਈ ਨੀ, ਪੁੰਨ ਦੀ ਗਾਂ ਦੇ ਦੰਦ ਕਿਹਨੇ ਦੇਖੇ। ਲੈ ਜਾ ਲੈ ਜਾ।
ਬਾਏ ਬਾਏ, ਚੰਗਾ ਚੰਗਾ।
ਲੈ ਜਾ ਲੈ ਜਾ।